ਪੰਜ ਸਤਿ ਸ਼੍ਰੀ ਅਕਾਲ ਕਵਿਟੀ ਮੈਂਬਰ ਸਿੰਘ ਸਾਹਿਬ ਗਿਆਨੀ ਰਵਿਸ਼ ਸਿੰਘ ਜੀ ਨੂੰ ਸਮਾ ਲੈ ਕੇ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚੇ ਸੀਗੇ ਉਹ ਕਿਸੇ ਜ਼ਰੂਰੀ ਜੇਵਨਿਆ ਕਰਕੇ ਸਿੰਘ ਸਾਹਿਬ ਨਹੀਂ ਆਏ ਤੇ ਅਸੀਂ ਉਹਨਾਂ ਦੇ ਸਕੱਤਰ ਸਾਹਿਬ ਨੂੰ ਇਹ ਆਪਦਾ ਜਿਹੜੀਆਂ ਸਾਡੀਆਂ ਭਾਵਨਾਵਾਂ ਲਿਖਤੀ ਤੇ ਜ਼ੁਬਾਨੀ ਉਹਨਾਂ ਦੇ ਸਾਹਮਣੇ ਦਿੱਤੇ ਉਹਨਾਂ ਤੋਂ ਇਸ ਜਾਣੂ ਕਰਾ ਦਿੱਤਾ ਅ ਕੋਈ ਜ਼ਿਆਦਾ ਲੰਬਾ ਚੌੜਾ ਨਹੀਂ 2 ਦਸੰਬਰ ਨੂੰ ਜਿਹੜਾ ਪੰਜ ਸਿੰਘ ਸਬਾਨਾ ਦਾ ਗੁਰਮਤਾ ਸੀ ਸਿੱਖ ਸੰਗਤਾਂ ਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀ ਉਹਦੇ ਸਬੰਦ ਚ ਅਸੀਂ ਆਏ ਸੀ ਇਹ ਇਕਤਾ ਸੁਖਵੀਰ ਸਿੰਘ ਬਾਦਲ ਨੂੰ ਜੋ ਸਜ਼ਾ ਲਗਾਈ ਗਈ ਸੀ ਅਕਾਲ ਤਖਤ ਸਭ ਦੇ ਸਰਮਕ ਹੋ ਕੇ ਉਹਨਾਂ ਨੇ ਆਪਦੇ ਗੁਨਾਹ ਤੇ ਗਲਤੀਆਂ ਮੰਨੀਆਂ ਸੀ ਹਾਂ ਦੇ ਰੂਪ ਦੇ ਵਿੱਚ ਪਿਛਲੇ ਦਿਨਾਂ 'ਚ ਤੁਸੀਂ ਸਾਰੇ মিডিਆ ਨੇ ਦੇਖਿਆ ਕਾਨਫਰੰਸਾਂ ਦੇ ਵਿੱਚ ਵੀ ਤੇ ਚੈਨਲਾਂ ਦੇ ਵਿੱਚ ਵੀ ਉਹ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ ਹੂੰ ਮੈਂ ਤਾਂ ਉਹੀ ਬਵਾਦ ਮਕਾਉਣ ਲਈ ਗਲਤੀਆਂ ਨੂੰ ਝੋਲੀ ਪਾ ਲਿਆ ਇਹ ਬਹੁਤ ਬਚਕਾਨਾ ਗੈਰ ਜ਼ਿੰਮੇਵਾਰਾ ਵਿਅਕਤੀਆਂ ਵਾਲਾ ਵਰਤਾਰਾ ਨਹੀਂ ਹੈਗਾ ਬਹੁਤ ਵੱਡਾ ਅਗਨਾਹ ਵਾ ਉਹਦੋਂ ਵੀ ਕਿਉਂਕਿ ਅਕਾਲ ਤੱਕ ਤਾਂ ਈਡੀ ਸੁਪਰੀਮ ਹਸਤੀ ਹੈ ਕਿ ਦੁਨੀਆ ਦਾ ਗੁਰਨਾਨਕ ਨਾਮ ਲੈਵਾ ਸਿੱਖ ਇਲਾਹੀ ਹੁਕਮੰਦ ਦਾ ਹੈ ਵੀ ਇਹ ਇੱਕ ਇੱਕ ਨਾਟਕਕਾਰਾਂ ਦੇ ਰੂਪ ਦੇ ਵਿੱਚ ਵੀ ਜਿਵੇਂ ਬੱਚੇ ਕਰਦੇ ਹੁੰਦੇ ਆ ਅੱਜ ਮੈਂ ਮੰਨ ਗਿਆ ਕੱਲ ਮੈਂ ਮੰਨ ਗਿਆ ਬਹੁਤ ਵੱਡੀ ਇਹ ਗੁਨਾਹ ਆ ਉਹਦੇ ਸਬੰਧ 'ਚ ਅਸੀਂ ਬੇਨਤੀ ਕੀਤੀ ਸੀ ਵੀ ਦੇਖੋ ਜੀ ਇਹ ਜਿੱਦਣ ਦੋ ਤਰੀਕ ਨੂੰ ਫੈਸਲੇ ਕੀਤੇ ਆ ਸਿੱਖ ਜਗਤ ਨੇ ਕਾਫੀ ਰਾਹਤ ਮਹਿਸੂਸ ਕੀਤੀ ਸੀਗੀ ਪਰ ਜਦੋਂ ਇਹ ਇਸ ਆਪਦੇ ਬਿਆਨ ਤੋਂ ਮੁਕਰੇ ਆ ਜਾਂ ਇਹ ਕਹਿ ਲਓ ਵੀ ਕਾਲ ਤੱਕ ਤੇ ਹਕਮਤੋਂ ਭਗੌੜੇ ਹੋਏ ਆ ਇਹ ਬੜੀ ਦੁਬਧਾ ਪਾਈ ਹੈ ਬੇਸ਼ੱਕ ਚਲੋ ਕੋਈ ਗੱਲ ਨਹੀਂ ਇਹ ਹਕਮਤ ਸਿੱਖ ਸੰਗਤਾਂ ਨੇ ਮੰਨਣਾ ਹੁੰਦਾ ਸਿੱਖ ਸੰਗਤਾਂ ਨੂੰ ਪਤਾ ਹੈ ਇਹ ਜੇ ਮੁਕਰਿਆ ਤਾਂ ਉਹਨਾਂ ਪ੍ਰਤੀ ਕੀ ਵਿਹਾਰ ਕਰਨਾ ਪਰ ਇਤਿਹਾਸ ਵੀ ਬਣਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਆਗੂ ਆ ਕਿ ਉਹ ਹਕਮਾਂ ਨੂੰ ਦਰਕਦਾਰ ਕਰ ਦਿਆ ਕਰਦਣਗੇ ਤੇ ਇਸ ਕਰਕੇ ਅਸੀਂ ਇਹ ਖੱਛਾ ਸੀਗਾ ਸਾਨੂੰ ਕਿਉਂਕਿ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਨੇ ਪਹਿਲਾ ਫਰਜ਼ ਹੁੰਦਾ ਜਿਹੜਾ ਹੁਕ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਕਰਾਉਣ ਲਈ ਅਸੀਂ ਮੈਂਬਰ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰੇ ਦੂਸਰਾ ਸੀਗਾ ਜਿਹੜੀ 7 ਮੈਂਬਰੀ ਕਮੇਟੀ ਹੈ ਅ ਜਿੰਨਾ ਕਮੀਡੀ ਰਹੀਂ ਸਾਨੂੰ ਜਾਣਕਾਰੀ ਆ ਵੀ ਸਿੰਘ ਸਾਹਿਬ ਨੇ ਕਿਹਾ ਵੀ ਇਹ ਸਟੈਂਡ ਕਰਦੀ ਹੈ 7 ਮੈਂਬਰ ਇਹ ਇਹਨਾਂ ਦੀ ਸੁਪਰਵਾਈਜ਼ਨ ਚ ਭਰਤੀ ਹੋਊਗੀ ਪਰ ਉਹ ਤਾਂ ਜਿਹੜੀ ਬਾਦਲ ਤੇ ਰਿਹਾ ਉਹ ਆਪਦੀ ਉਹ ਨਿਰੰਤਰ ਇਹ ਹੁਕਮਨਾਮੇ ਦੀ ਹੁਕਮਾਂ ਦੀ ਲੰਘਣਾ ਕਰਦੀ ਹੈ ਤੀਸਰਾ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੀ ਕੌਮ ਦਿੱਤਾ ਗਿਆ ਸੀ ਉਹਦੋਂ ਵਿਡਰੋਅ ਕਰ ਲਿਆ ਸੀ ਸਿੱਖ ਸੰਗਤਾਂ ਦੇ ਵਿੱਚ ਇਸ ਚੀਜ਼ ਨੂੰ ਬਹੁਤ ਸਲਾਹਿਆ ਗਿਆ ਸੀਗਾ ਵੀ ਬੜੇ ਲੰਬੇ ਅਰਸੇ ਦੇ ਬਾਅਦ ਸਿੰਘ ਸਹਿਵਾਨਾਂ ਨੇ ਅਕਾਲ ਤਖਤ ਦੀ ဂਰੀਮਾ ਨੂੰ ਸਿੱਖ ਭਾਵਨਾ ਦੇ ਅਨਸਾਰ ਉੱਚਾ ਕੀਤਾ ਪਰ ਕੁਝ ਰਾਜਨੀਤਿਕ ਲੋਕ 5-4 ਹਜ਼ਾਰ ਦਾ ਇਕੱਠ ਕਰਕੇ ਉਹ ਲੋਕਾਂ ਤੋਂ ਬਾਹਾਂ ਖੜੀਆਂ ਕਰਾਉਂਦੇ ਐ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਮਾਨ ਨੂੰ ਪ੍ਰਾਂਤ ਵਾਪਸ ਲਿਆ ਉਹਤੇ ਪੁਨਰ ਵਿਚਾਰ ਕੀਤਾ ਜਾਵੇ ਉਹ ਦੁਬਾਰਾ ਦਿੱਤਾ ਜਾਵੇ ਇਹ ਕਾਲ ਤੱਕ ਨੂੰ ਚੈਲੰਜ ਆ ਕਿਉਂਕਿ ਮੈਂ ਪਹਿਲਾਂ ਕਿਹਾ ਇਤਿਹਾਸ ਬਣ ਜਾ ਰਿਹਾ ਹਰ ਗੱਲ ਤੇ ਕੱਲ ਨੂੰ ਕੋਈ ਹੋਰ ਆਗੂ ਉੱਠ ਕੇ 10 2000 ਦਾ ਇਕੱਠ ਕਰਕੇ ਕਿਸੇ ਹੋਰ ਹੁਕਮ ਦੇ ਸਬੰਧ ਦੇ ਵਿੱਚ ਕਿਸੇ ਹੋਰ ਗੁਰਮਤੇ ਦੇ ਵਿਰੋਧ ਦੇ ਵਿੱਚ ਬਾਹਾਂ ਖੜੀਆਂ ਕਰਾ ਕੇ ਇਹ ਗੱਲਾਂ ਕਰੂਗਾ ਤੇ ਇਹ ਗੱਲਾਂ ਪੌਮ ਦੇ ਹਿੱਤ ਚ ਨਹੀਂ ਪੰਥ ਦੇ ਹਿੱਤ ਚ ਨਹੀਂ ਨਾ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਹਸਤੀ ਹੈ ਉਹਦੇ ਹਿੱਤ ਚ ਇਹ ਇੰਨਾ ਗੱਲਾਂ ਕਰਕੇ ਅਸੀਂ ਆਏ ਸੀਗੇ ਤੇ ਸਿੰਘ ਸਾਹਿਬ ਤਾਂ ਹੈ ਨਹੀਂ ਸੀ ਉਹਨਾਂ ਦੇ ਸਕੱਤਰ ਸਾਹਿਬ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਹੈ ਉਹਨਾਂ ਰਾਹੀਂ ਅਸੀਂ ਆਪਣੀਆਂ ਭਾਵਨਾਵਾਂ ਦਾ ਜਾਗਰੂਕ ਵੀ ਕੀਤਾ ਫਿਰ ਵੀ ਜਦੋਂ ਸਾਨੂੰ ਸਮਾਂ ਲੱਗਿਆ ਅਸੀਂ ਗੈਰ ਅਫੀਸ਼ੀਅਲ ਤੌਰ ਤੇ ਟਾਈਮ ਟੂ ਟੈਂਪ ਸਿੰਘ ਸਾਹਿਬ ਨੂੰ ਵੀ ਮਿਲ ਲਾਂਗੇ ਫੋਨ ਰਾਹੀਂ ਵੀ ਨਿੱਜੀ ਤੌਰ ਤੇ ਵੀ ਇਹ ਨਹੀਂ ਅਸੀਂ ਗੱਲ ਕਹਿਣ ਆਏ ਸੀਗੇ ਕਿ ਤੁਸੀਂ ਉਹ ਸ਼ਬਦ ਲੱਗਦਾ ਨਹੀਂ ਕਿ ਜਥੇਦਾਰ ਜੀ ਦੇ ਹੁਕਮ ਨਹੀਂ ਮੰਨਿਆ ਜਾ ਰਿਹਾ ਇੱਕ ਵਾਰ ਫਿਰ ਦੁਬਾਰਾ ਬੇਅਦਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਸਾਰਿਆਂ ਨੂੰ ਪਤਾ ਕੁਕਬਤਾ ਮੇਰੇ ਹਿਸਾਬ ਨਾਲ ਤਾਂ ਪੂਰਨ ਰੂਪ ਉਹਨਾਂ ਕੰਨਿਆਂ ਜਾ ਰਿਹਾ ਜਿੰਨਾਂ ਕੋ ਉਹਨਾਂ ਦੇ ਹਿੱਤ 'ਚ ਆ। ਅਕਾਲ ਤਖਤ ਦਾ ਜਿਹੜਾ ਹੁਕਮ ਜੁਮੇ ਕਹਿੰਦੇ ਆ ਸੁਪਰੀਮ ਹੈ। ਨਹੀਂ ਮੰਨਿਆ ਜਾ ਰਿਹਾ। ਆ ਜਦ ਕੇ ਇਹ ਗੱਲਾਂ ਇੰਡਾਇਰੈਕਟਲੀ ਹੁੰਦੀਆਂ। ਅੱਜ ਤੁਸੀਂ ਮੀਡੀਆ ਵਾਲੇ ਸਤੋਂ ਵੱਡੇ ਸਿਆਣੇ ਹੋ ਇੰਡਾਇਰੈਕਟਲੀ ਵਾਰ-ਵਾਰ ਕਹਿ ਚੁੱਕੇ ਆ। ਸਾਨੂੰ ਅਕਾਲ ਤਖਤ ਤੋਂ ਕਹਿੰਦੇ ਉਹ ਤੇਰਾ ਜਿਹੜੀ ਬਾਦਲ ਤੇ ਨਾ ਅਕਾਲ ਤਖਤ ਸੁਪਰੀਮ ਨਹੀਂ। ਜ਼ੁਬਾਨ ਤੋਂ ਸੁਪਰੀਮ ਕਹਿੰਦੇ ਆ ਉਹਨਾਂ ਲਈ ਕਾਨੂੰਨ ਉਨਾਂ ਲਈ ਦੇਸ਼ ਦਾ ਸੰਵਿਧਾਨ ਉਹਨਾਂ ਲਈ ਚੋਣ ਕਮਿਸ਼ਨ ਸੁਪਰੀਮ ਆ ਅਕਾਲ ਤੱਕ ਨੂੰ ਸੁਪਰੀਮ ਨਹੀਂ ਮੰਨਦੇ ਉਹਨਾਂ ਦੇ ਵਰਤਾਰੇ ਤੋਂ ਇੰਜ ਜੇ ਭਰਤੀ ਦੀ ਗੱਲ ਕੀਤੀ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ ਪਰ ਇਸ ਦੇ ਉਲਟ ਤਕਦੀਰ ਬਾਦਲ ਵੱਲੋਂ ਪ੍ਰਤੀਸ਼ਰਣ 开始 ਕੀਤੀ ਗਈ ਹੈ इवन ਦੇਖੋ ਆ ਉਹ ਇੱਕ ਧੜਾ ਵਾ ਉਹ ਆਪਦੀ ਭਰਤੀ ਕਰਨ ਲੱਗਿਆ ਸਾਨੂੰ ਦੇਖੋ ਨਿੱਜੀ ਤੌਰ ਤੇ ਮੈਂ ਕਹਾ ਉਸ ਭਰਤੀ ਨਾਲ ਸਾਡਾ ਕੋਈ ਸੰਬੰਧ ਨਹੀਂ ਅਸੀਂ ਤਾਂ ਇਹ ਗੱਲ ਕਹਿੰਦੇ ਆ ਜੇ ਅਕਾਲ ਤੱਕ ਦੇ ਹੁਕਮ ਅਨਸਾਰ ਭਰਤੀ ਹੁੰਦੀ ਆ ਤਾਂ ਇੱਕ ਐਗਜ਼ਾਮਪਲ ਜਿਹੜੀ ਸਿੱਖ ਰਾਜਨੀਤਿਕਾਂ ਨੂੰ ਮਿਲਦੀ ਆ ਉਹ ਉਹ ਕੰਮ ਕਰਦੇ ਆ ਵੀ ਜਿਸ ਦਿਨ ਇੱਥੇ 2 ਦਸੰਬਰ ਨੂੰ ਫੈਸਲੇ ਹੋਏ ਸੀ ਕੱਲੇ ਸਿੱਖ ਨਹੀਂ ਤੇ ਦੂਸਰੇ ਧਰਮਾਂ ਵਾਲੇ ਵੀ ਲੋਕ ਕਹਿੰਦੇ ਸੀ ਕੱਡੀ ਵੱਡੀ ਇਹਨਾਂ ਕੋਲੇ ਵਿਵਸਥਾ ਵਾ ਵੱਡੇ ਤੋਂ ਵੱਡੇ ਰਾਜਨੀਤਿਕ ਲੋਕ ਵੱਡੇ ਤੋਂ ਵੱਡੇ ਲੋਕ ਆਰਥਿਕ ਤੌਰ ਤੇ ਵਾਲੇ ਇੱਥੇ ਹੱਥ ਜੋੜ ਕੇ ਖੜ ਜਾਂਦੇ ਆ ਗੱਲ ਤਾਂ ਉਹ ਪਿਰਤ ਦੀ ਸੀ ਸੱਤ ਮੈਂਬਰੀ ਕਰੇ ਪੰਜ ਮੈਂਬਰੀ ਕਰੇ ਉਹ ਸਾਡਾ ਸਬੰਧ ਨਹੀਂ ਸਾਡ ਤਾਂ ਸੀ ਹੁਕਮ ਮੰਨਣਾ ਅਕਾਲ ਤੱਕ ਅਕਾਲ ਤਖਤ ਸਾਹਿਬ ਨੇ ਸਿੰਘ ਸਾਹਿਬ ਨੇ ਕਿਹਾ ਬਈ ਕਮੇਟੀ ਸਟੈਂਡ ਕਰਦੀ ਆ ਜੇ ਅਕਾਲ ਤਖਤ ਸਾਹਿਬ ਸਾਨੂੰ ਕਹਿ ਦਿੰਦੇ ਸਿੱਖਾਂ ਨੂੰ মিডিਏ ਰਾਹੀਂ ਚਾਹੇ ਨਿੱਜੀ ਤੌਰ ਤੇ ਤੇ ਬਈ ਇਹ ਇਹ ਚ ਅਸੀਂ ਫੇਰ ਬਦਲ ਕਰਦੇ ਆ ਸਾਨੂੰ ਕਿਧਰ ਆਸੀ ਲੱਗਦਾ ਨੇ ਕਿ ਕੁਰਸੀ ਦਾ ਮੋਹ ਹੀ ਜਿਹੜਾ ਕਿ ਇਹ ਸਭ ਨੂੰ ਤੁੰਗਲਨ ਤਰੀਕਾ ਕਰਦਾ ਜਿਹੜਾ ਕੁਰਸੀ ਦੇ ਮੋਹ ਨੇ ਤਾਂ ਸਾਰਾ ਕੁਝ ਤੈਸ ਨੈਸ ਕਰਦਾ ਜਿਹੜਾ ਪਿਛਲੇ ਸਮੇਂ ਚ ਕੁਰਸੀਆਂ ਦੇ ਮੋਹ ਸੀ ਉਹਨਾਂ ਨੇ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ